ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ, ਸੀਐਮ ਭਗਵੰਤ ਮਾਨ delhi ਪਹੁੰਚ ਗਏ ਨੇ। delhi ਉਹ ਪਹੁੰਚੇ ਨੇ ਪਾਰਟੀ ਦੇ ਕਨਵੀਨਰ ਅਤੇ delhi ਦੇ cm Arvind Kejriwal ਨੂੰ ਮਿਲਣ। Arvind Kejriwal ਦੇ ਘਰ ਪਹੁੰਚੇ ਨੇ ਉਹ। Arvind Kejriwal ਅੱਜ, ਤੁਹਾਨੂੰ ਦੱਸ ਦਈਏ ਕਿ ਅੱਜ ਦੀ ਇਹ ਵੱਡੀ ਜਾਣਕਾਰੀ, ਵੱਡੀ ਖਬਰ ਹੈ ਕਿ ਅੱਜ Arvind Kejriwal ਤਿਹਾੜ ਜੇਲ੍ਹ 'ਚ ਸਰੰਡਰ ਕਰਨਗੇ। ਲੇਕਿਨ ਇਹ ਪੂਰੀ ਪ੍ਰਕਿਰਿਆ ਜਿਹੜੀ ਹੈਗੀ ਹੈ, ਉਹਨਾਂ ਨੇ ਜੋ ਹਜੇ ਤੱਕ ਦੀ ਜਾਣਕਾਰੀ ਹੈ ਉਹ ਇਹ ਹੈ ਕਿ Arvind Kejriwal 3 ਵਜੇ ਦੇ ਕਰੀਬ ਘਰੋਂ ਨਿਕਲਣਗੇ। ਉਸ ਤੋਂ ਬਾਅਦ ਉਹ ਪਹੁੰਚਣਗੇ ਮਹਾਤਮਾ ਗਾਂਧੀ ਦੀ ਜਿਹੜੀ ਸਮਾਧੀ ਹੈ ਉੱਥੇ ਪਹੁੰਚਣਗੇ, ਰਾਜਘਾਟ। ਰਾਜਘਾਟ ਜਾ ਕੇ ਉੱਥੇ ਸ਼ਰਧਾਂਜਲੀ ਦੇਣਗੇ ਮਹਾਤਮਾ ਗਾਂਧੀ ਜੀ ਨੂੰ ਤੇ ਉਸ ਤੋਂ ਬਾਅਦ ਉਹ ਪਾਰਟੀ ਦੇ ਜਿਹੜੇ ਐਮਐਲਏ ਨੇ, ਐਮਪੀ ਨੇ, ਕਾਉਂਸਲਰ ਨੇ ਅਤੇ ਪਾਰਟੀ ਦੇ ਲੀਡਰ ਤੇ ਵਰਕਰ ਨੇ, ਉਹਨਾਂ ਨੂੰ ਸੰਬੋਧਨ ਕਰਨਗੇ। ਇਹ ਪੂਰਾ ਜਿਹੜਾ ਸ਼ਡਿਊਲ ਹੈ ਹਜੇ ਤੱਕ ਦਾ ਹੈਗਾ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਉਹ delhi ਪਹੁੰਚ ਗਏ ਨੇ ਔਰ ਇਸ ਵੇਲੇ ਉਹ Arvind Kejriwal ਦੇ ਘਰ 'ਚ ਨੇ ਔਰ ਮੁਲਾਕਾਤ ਉਹਨਾਂ ਦੀ ਚੱਲ ਰਹੀ ਹੈ। ਤੁਹਾਨੂੰ ਜਿਹੜੀ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਇਹ ਸੀਐਮ ਭਗਵੰਤ ਮਾਨ ਦੇ Arvind Kejriwal ਦੇ ਘਰ ਪਹੁੰਚਣ ਦੀਆਂ ਤਸਵੀਰਾਂ ਨੇ। ਉਹ ਪਹੁੰਚ ਗਏ ਨੇ ਔਰ ਗੱਲਬਾਤ ਕਰ ਰਹੇ ਨੇ। ਇਸ ਤੋਂ ਬਾਅਦ ਜਿਹੜੀ ਇਹ ਪੂਰੀ ਪ੍ਰਕਿਰਿਆ ਹੈਗੀ, ਉਹ ਤੁਹਾਨੂੰ ਦੱਸ ਦਈਏ ਕਿ 10 ਮਈ ਨੂੰ Arvind Kejriwal ਨੂੰ ਪ੍ਰਚਾਰ ਵਾਸਤੇ ਬੇਲ ਮਿਲੀ ਸੀ, ਤਿਹਾੜ ਜੇਲ੍ਹ ਤੋਂ ਬੇਲ ਮਿਲੀ ਸੀਗੀ। 20 ਦਿਨਾਂ ਦੀ ਇਹ ਬੇਲ ਸੀਗੀ, 20 ਤੋਂ 22 ਦਿਨਾਂ ਦੀ ਕਹੀ ਜਾ ਸਕਦੀ, ਕਿਉਂਕਿ ਅੱਜ ਦਾ ਵੀ ਸਾਰਾ ਦਿਨ ਤਕਰੀਬਨ ਜਿਹੜਾ ਹੈ ਉਹ ਨਿਕਲ ਜਾਣਾ ਹੈ ਤੇ ਅੱਜ ਉਹ ਜੇਲ੍ਹ 'ਚ ਸਰੰਡਰ ਕਰਨਗੇ। ਇਸ ਦੌਰਾਨ ਦੋ ਵਾਰ ਉਹਨਾਂ ਨੇ ਐਪਲੀਕੇਸ਼ਨ ਵੀ ਲਗਾਈ ਹੈ ਔਰ ਐਪਲੀਕੇਸ਼ਨ 'ਤੇ ਹਜੇ ਫੈਸਲਾ ਜੋ ਹੈ ਉਹ ਪੈਂਡਿੰਗ ਹੈਗਾ ਔਰ 5 ਤਰੀਕ ਨੂੰ ਇਸ ਤੇ ਫੈਸਲਾ ਕੀਤਾ ਜਾਣਾ ਕਿ ਉਹ ਉਹਨਾਂ ਦੀ ਜ਼ਮਾਨਤ ਬਾਰੇ ਕੀ ਫੈਸਲਾ ਆਉਂਦਾ ਹੈ, ਕੀ ਬਣਦਾ ਹੈ। ਫਿਲਹਾਲ ਜੋ ਹੈ ਉਹ ਜਾਣਕਾਰੀ ਇਹ ਹੈ ਕਿ Arvind Kejriwal ਦੇ ਘਰ ਸੀਐਮ ਭਗਵੰਤ ਮਾਨ, ਜਿਹੜੇ punjab ਦੇ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਪਹੁੰਚੇ ਨੇ। ਪਾਰਟੀ ਦੇ ਜਿਹੜੇ ਮੁਖੀ ਨੇ, Arvind Kejriwal ਪਾਰਟੀ ਦੇ ਮੁਖੀ ਵੀ ਨੇ ਔਰ delhi ਦੇ ਸੀਐਮ ਵੀ ਨੇ, ਉਹਨਾਂ ਨੂੰ ਮਿਲਣ ਪਹੁੰਚੇ ਹੋਏ ਨੇ। ਹੁਣ ਮੁਲਾਕਾਤ, ਹਾਲਾਂਕਿ ਇਸ ਤੋਂ ਪਹਿਲਾਂ ਦੀ ਹੀ ਇਹ ਜਾਣਕਾਰੀ ਸੀਗੀ ਕਿ ਅੱਜ ਐਮਪੀ, ਐਮਐਲਏ ਔਰ ਜਿਹੜੇ ਪਾਰਟੀ ਦੇ ਨੇਤਾ ਤੇ ਵਰਕਰ ਹੈਗੇ, ਉਹਨਾਂ ਨਾਲ Arvind Kejriwal ਅੱਜ ਉਹਨਾਂ ਨੂੰ ਸੰਬੋਧਨ ਕਰਨਗੇ। ਉਹਨਾਂ ਨੂੰ ਕੁਝ ਜਿਹੜੀਆਂ ਹਦਾਇਤਾਂ ਹੈਗੀਆਂ ਉਹ ਸ਼ਾਇਦ ਜਾਰੀ ਕਰਕੇ ਇਸ ਤੋਂ ਬਾਅਦ ਉਹ ਤਿਹਾੜ ਜੇਲ੍ਹ ਦੇ ਵਿੱਚ ਸਰੰਡਰ ਕਰਨਗੇ। ਇਹ ਜੋ ਜਾਣਕਾਰੀ ਹੈ ਇਹ ਸਾਡੇ ਤੱਕ ਹਜੇ ਤੱਕ ਜਿਹੜੀ ਹੈ ਉਹ ਪਹੁੰਚੀ ਹੈ। ਔਰ ਸੀਐਮ ਭਗਵੰਤ ਮਾਨ ਨਾਲ ਕੀ ਗੱਲਬਾਤ ਹੁੰਦੀ ਹੈ, ਸੀਐਮ ਭਗਵੰਤ ਮਾਨ ਨਿਕਲ ਕੇ ਬਾਹਰ ਮੀਡੀਆ ਨਾਲ ਕੀ ਕੀ ਗੱਲਬਾਤ ਕਰਦੇ ਹੈ, ਇਹ ਵੀ ਤੁਹਾਨੂੰ ਅਸੀਂ ਸੁਣਾਵਾਂਗੇ। ਉਹ ਗੱਲਬਾਤ ਕਰਦੇ ਵੀ ਹੈ ਕਿ ਨਹੀਂ ਕਰਦੇ, ਇਹ ਦਿਖਾਵਾਂਗੇ ਤੁਹਾਨੂੰ। ਜੇ ਉਹਨਾਂ ਨੇ ਗੱਲਬਾਤ ਕੀਤੀ ਤਾਂ ਕੀ ਕੀਤੀ, ਜੇ ਨਹੀਂ ਕੀਤੀ ਤੇ ਕੀ ਗੱਲਬਾਤ ਉਸ ਤੋਂ ਬਾਅਦ ਅੰਦਰ ਹੋਈ, ਜੋ ਸਾਡੇ ਕੋਲ ਜਾਣਕਾਰੀ ਆਏਗੀ ਅਸੀਂ ਤੁਹਾਨੂੰ ਇਹ ਦੱਸਾਂਗੇ। ਫਿਲਹਾਲ ਵੱਡੀ ਖਬਰ ਇਹੀ ਹੈ ਕਿ CM Bhagwant Mann Delhi Arvind Kejriwal ਦੇ ਘਰ ਪਹੁੰਚੇ ਹੋਏ ਨੇ ਤੇ ਘਰ ਦੇ ਵਿੱਚ ਮੁਲਾਕਾਤ ਹੋ ਰਹੀ ਹੈ। ਦਰਅਸਲ ਅੱਜ ਉਹਨਾਂ ਨੇ ਸਰੈਂਡਰ ਕਰਨਾ ਹੈ ਔਰ ਜ਼ਾਹਿਰ ਹੈ ਕਿ ਜੋ ਵੀ ਜਿੰਨੇ ਵੀ ਐਮਪੀ ਨੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ, ਉਹ ਸਾਰੇ ਉੱਥੇ ਪਹੁੰਚਣਗੇ, ਐਮਐਲਏ ਸਾਰੇ ਉੱਥੇ ਪਹੁੰਚਣਗੇ ਔਰ ਸਾਰੇ ਹੀ ਜਿਹੜੇ ਉਹ ਪਾਰਟੀ ਦੇ ਵਰਕਰ ਹੈਗੇ ਆ ਔਰ ਪਾਰਟੀ ਦੇ ਲੀਡਰ ਹੈਗੇ, ਜਿਹੜੇ ਐਮਐਲਏ ਨਹੀਂ ਵੀ ਹੈਗੇ ਜਾਂ ਜਿਹੜੇ ਲੇਕਿਨ ਉਹ ਲੀਡਰ ਨੇ। ਇਹ ਸਾਡੇ ਸੰਵਾਦਦਾਤਾ ਉਸ ਵੇਲੇ ਮੌਕੇ ਤੇ ਮੌਜੂਦ ਨੇ, ਉਹਨਾਂ ਤੋਂ ਜਾਣਕਾਰੀ ਲੈਣੀ ਕਿ ਹੋਰ ਉਹਨਾਂ ਕੋਲ ਇਸ ਤੋਂ ਵੱਧ ਜਾਣਕਾਰੀ ਕੀ ਹੈ। ਜੀ ਕਮਲ।
बिल्कुल, जिस तरीके से ये बैठक जो है वो की जा रही है और इस बैठक की अगर बात करें तो जब delhi के मुख्यमंत्री Arvind Kejriwal अब delhi की तिहाड़ जेल में उनको सरेंडर करना है और कल इनकी जो अंतरिम जमानत है वो
ਤੁਸੀਂ ਥੋੜਾ ਜ਼ੋਰ ਨਾਲ ਬੋਲੋ, ਥੋੜਾ ਜ਼ੋਰ ਨਾਲ ਬੋਲੋ, ਆਵਾਜ਼ ਘੱਟ ਆ ਰਹੀ ਹੈ।
बिल्कुल, अगर जिस तरीके की बात करें, जिस तरीके से अंतरिम जमानत जो है वो कल पूरी हो चुकी है और आज Arvind Kejriwal को delhi की तिहाड़ जेल में सरेंडर करना है और सरेंडर से पहले उन्होंने कहा है कि 3 बजे वो है अपने घर से निकलकर जो है पहले राजघाट जाएंगे, उसके बाद हनुमान मंदिर पे माथा टेकेंगे और उसके बाद जो है वो कार्यकर्ताओं को पार्टी दफ्तर में संबोधित करेंगे और उसके बाद वो तिहाड़ जेल में जाकर सरेंडर करेंगे। लेकिन जिस तरीके से 3 बजे से पहले सरेंडर, 3 बजे के आसपास घर से निकलना है, उससे पहले जो congress, जो आम आदमी पार्टी के वरिष्ठ नेता है या delhi सरकार में मंत्री है, वो सीएम आवास पर पहुंचे हैं और साथ ही साथ punjab के मुख्यमंत्री की बात करें तो वो भी यहाँ पर मौजूद है और करीब 40 मिनट से ज्यादा का वक्त हो गया है जब यहाँ पर punjab के मुख्यमंत्री भगवंत मान पहुंचे थे और लगातार बैठक जो है वो की जा रही है।
जी जी, शुक्रिया, शुक्रिया, बहुत बहुत शुक्रिया आपका ये जानकारी देने के लिए। ਇਹ ਸਾਡੇ ਸੰਵਾਦਦਾਤਾ ਸੀਗੇ ਜਿਹੜੇ ਉੱਥੇ ਮੌਜੂਦ ਨੇ, ਇਸ ਵੇਲੇ Arvind Kejriwal ਦੇ ਘਰ ਮੌਜੂਦ ਨੇ। ਉਹਨਾਂ ਨੇ ਦੱਸਿਆ ਕਿ ਸੀਐਮ ਭਗਵੰਤ ਮਾਨ ਉੱਥੇ ਪਹੁੰਚ ਗਏ ਨੇ, ਹੋਰ ਵੀ ਕਈ ਲੀਡਰ ਜਿਹੜੇ ਆ ਉਹ cm Arvind Kejriwal ਨੂੰ, delhi ਜਿਹੜੇ ਸੀਐਮ ਨੇ Arvind Kejriwal, ਉਹਨਾਂ ਨੂੰ ਮਿਲਣ ਵਾਸਤੇ ਪਹੁੰਚ ਰਹੇ, ਕਿਉਂਕਿ ਅੱਜ ਸ਼ਾਮ ਤੱਕ ਉਹਨਾਂ ਨੇ ਤਿਹਾੜ ਜੇਲ੍ਹ 'ਚ ਸਰੈਂਡਰ ਕਰਨਾ ਹੈ। ਜੇਲ੍ਹ 'ਚ ਕਿਸ ਨੂੰ ਕਿਸ ਨੂੰ ਮੁਲਾਕਾਤ ਕਰਨ ਦੀ ਇਜਾਜ਼ਤ ਮਿਲਦੀ ਹੈ, ਇਹ ਬਾਅਦ ਦੀ ਗੱਲ ਹੈ, ਲੇਕਿਨ ਫਿਲਹਾਲ 5 ਤਰੀਕ ਨੂੰ ਉਹਨਾਂ ਦੀ ਜ਼ਮਾਨਤ ਬਾਰੇ ਜਿਹੜੀ ਅਰਜ਼ੀ ਉਹਨਾਂ ਨੇ ਪਾਈ ਹੋਈ ਹੈ, ਕੁਝ ਹੋਰ ਦਿਨ ਉਹਨਾਂ ਨੇ ਮੰਗੇ ਸੀਗੇ ਤੇ ਉਹਦੇ ਵਾਸਤੇ ਜੋ ਅਰਜ਼ੀ ਉਹਨਾਂ ਨੇ ਪਾਈ ਹੋਈ ਹੈ ਉਸ ਤੇ ਫੈਸਲਾ ਜਿਹੜਾ ਉਹ ਪੈਂਡਿੰਗ ਰੱਖਿਆ ਹੋਇਆ ਔਰ 5 ਤਰੀਕ ਨੂੰ ਜਦੋਂ ਫੈਸਲਾ ਆਏਗਾ ਉਸ ਤੋਂ ਬਾਅਦ ਦੀ ਜੋ ਸਥਿਤੀਆਂ ਬਣਦੀਆਂ ਨੇ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।